ਲੋਕ ਸਭਾ ਮੈਂਬਰ ਮਹਾਰਾਣੀ ਪਰਨੀਤ ਕੌਰ ਵੱਲੋਂ ਸਤਰਾਣਾ ਹਲਕੇ ਦੇ ਵੱਖ-ਵੱਖ ਪਿੰਡਾਂ ਦਾ ਅੱਜ ਦੌਰਾ ਕੀਤਾ ਗਿਆ ਹੈ। ਲੋਕ ਸਭਾ ਚੋਣਾਂ ਦਾ ਬਿਗੁਲ ਉਹਨਾਂ ਵੱਲੋਂ ਵਜਾ ਦਿੱਤਾ ਗਿਆ ਹੈ। ਉਹਨਾਂ ਨੇ ਕੁਲਾਰਾਂ ਪਿੰਡ ਦੀ ਰਵਿਦਾਸ ਧਰਮਸ਼ਾਲਾ ਦੇ ਲਈ 3 ਲੱਖ ਰੁਪਏ ਦੀ ਅਨੁਦਾਨ ਰਾਸ਼ੀ ਦਿੱਤੀ ਹੈ ਅਤੇ ਇਸ ਦੇ ਇਲਾਵਾ ਬਾਦਸ਼ਾਹਪੁਰ ਦੇ ਵਿੱਚ ਕਮਿਊਨਿਟੀ ਹਾਲ ਦਾ ਅੱਜ ਉਹਨਾਂ ਨੇ ਉਦਘਾਟਨ ਕਰਨਾ ਹੈ ਔਰ ਇਸੇ ਤਰ੍ਹਾਂ ਇੱਕ ਸਮਾਜਿਕ ਸਮਾਗਮ ਦੇ ਵਿੱਚ ਸਤਰਾਣਾ ਹਲਕੇ ਦੇ ਗੁਲਾੜ ਪਿੰਡ ਦੇ ਵਿੱਚ ਵੀ ਉਹਨਾਂ ਵੱਲੋਂ ਦੌਰਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਵੀ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਪਿਛਲੀ ਗਲਤੀ ਨਹੀਂ ਦੁਹਰਾਣੀ, ਦੇਸ਼ ਦੀ ਤਰੱਕੀ ਦੇ ਲਈ ਤੁਸੀਂ ਵੋਟ ਪਾਣੀ।
ਸਾਰੀ ਜਗ੍ਹਾ ਤੇ ਪਤਾ ਸਤਾ ਲਈਏ ਔਰ ਪਟਿਆਲੇ ਜਿੱਥੇ ਦਫ਼ਤਰ ਹੈਗਾ, ਉੱਥੇ ਜੋ ਮਰਜ਼ੀ ਆਏ, ਜਿੰਨਾ ਸਾਡੇ ਤੋਂ ਹੁੰਦਾ ਅਸੀਂ ਕਰ ਸਕਦੇ ਹਾਂ, ਅਸੀਂ ਕਰਦੇ ਹਾਂ। ਅੱਜ ਬਦਕਿਸਮਤੀ ਦੇ ਨਾਲ ਥਾਂ ਥਾਂ ਤੋਂ ਇਹ ਪੁਕਾਰ ਆਂਦੀ ਹੈ ਕਿ ਇੱਥੇ ਪੈਸੇ ਨਹੀਂ ਹੈ, ਇੱਥੇ ਕੰਮ ਨਹੀਂ ਹੋ ਰਿਹਾ, ਇੱਥੇ ਇਹ ਨਹੀਂ ਹੋ ਰਿਹਾ। ਬੜੀ ਚਾਅ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇਹ ਸਰਕਾਰ ਸੰਭਾਲੀ ਥੀ ਪੰਜਾਬ ਦੀ, ਪੂਰਾ ਪੰਜਾਬ ਸੰਭਾਲਤਾ ਉਹਨਾਂ ਨੂੰ। ਪਰ ਦੁੱਖ ਦੀ ਇਹ ਗੱਲ ਹੋ ਰਹੀ ਹੈ ਕਿ ਜਿਸ ਉਮੀਦਾਂ ਨਾਲ, ਜਿਸ ਤਰੀਕੇ ਨਾਲ ਸੰਭਾਲਿਆ, ਉਸ ਤਰੀਕੇ ਨਾਲ ਉਤਰੇ ਨਹੀਂ। ਉਹਨਾਂ ਦੀ ਜਿਹੜੀ ਗੱਲਬਾਤ ਹੈ, ਉਹ ਖਾਲੀ ਫੋਟੋਆਂ ਦੇ ਵਿੱਚ ਹੀ ਆ ਰਹੀ ਹੈ। ਫੋਟੋ ਨਾਲ ਹੀ ਉਹ ਕੰਮ ਚਲਾ ਰਹੇ ਹੈ, ਧਰਤੀ ਦੇ ਉੱਤੇ ਕੋਈ ਕੰਮ ਨਹੀਂ ਦਿਖਦਾ। ਅੱਗੇ ਨੂੰ ਲੋਕ ਸਭਾ ਦੀਆਂ ਚੋਣਾਂ 5 ਸਾਲ ਹੋ ਜਾਣਗੇ, ਫੇਰ ਆ ਰਹੀਆਂ ਨੇ। ਜਿਹੜੀ ਸਿਆਸੀ ਗੱਲ ਕਰਨੀ ਹੋ, ਉਹ ਮੈਂ ਫੇਰ ਆ ਕੇ ਕਰੂੰਗੀ ਤੁਹਾਡੇ ਨਾਲ। ਅੱਜ ਮੈਂ ਹਰ ਵਕਤ ਇਹੀ ਕਹਿੰਦੀ ਹੈ ਕਿ ਕਿਸੇ ਸਿਆਸੀ ਬੰਦੇ ਦੀ ਤਿਆਰੀ ਕਦੀ ਖਤਮ ਹੀ ਨਹੀਂ ਹੁੰਦੀ। ਇਲੈਕਸ਼ਨ ਦੇ ਲਈ ਲਗਾਤਾਰ ਤਿਆਰੀ ਹੋਈ ਰਹਿੰਦੀ ਹੈ ਕੰਮ ਦੇ ਵਿੱਚ।
ਇਸ ਕੀ ਫਿਰ ਫਾਈਨਲ ਹੈ, ਇਲੈਕਸ਼ਨ ਤੋਂ ਲੜੋਗੇ ਤੁਸੀਂ?
ਦੇਖੋ, ਉਸ ਤੇ ਮੈਂ ਕਹਿ ਨਹੀਂ ਸਕਦੀ, ਉਹ ਜਦ ਟਾਈਮ ਆਊਗਾ ਤੁਹਾਨੂੰ ਪਤਾ ਚੱਲ ਜਾਊ।
ਪੰਜਾਬ
ਬਸ ਇਹ ਐਡਵਰਟਾਈਜ਼ਮੈਂਟ ਦੀ ਸਰਕਾਰ ਹੈ, ਜ਼ਮੀਨ ਦੇ ਕੰਮ ਦੀ ਸਰਕਾਰ ਨਹੀਂ ਹੈ।
ਜਿਹੜਾ ਗਠਜੋੜ ਹੈ, ਗਠਜੋੜ ਜਿਹੜਾ ਲੱਗ ਰਿਹਾ ਹੈ ਇੰਡੀਆ ਗਠਜੋੜ ਤੇ ਕੀ ਕਹੋਗੇ?
ਦੇਖੋ, ਇਹ ਤਾਂ ਟਾਈਮ ਦੱਸੂਗਾ, ਪਰ ਜਿਹੜਾ ਇਹਨਾਂ ਦਾ ਗੱਠਜੋੜ ਹੈ, ਉਹ ਗੱਠਜੋੜ ਨਹੀਂ ਹੈ। ਉਹ ਹੁਣ ਦੇਖੋ ਇਲੈਕਸ਼ਨਾਂ ਦੇ ਬਾਅਦ ਇਹ ਕੀ ਕਰਦੇ ਨੇ। ਉਹ ਤਾਂ ਸਾਹਮਣੇ ਹੀ ਆ ਗਿਆ ਕਿ ਹਾਲੇ ਹੀ ਨਹੀਂ ਇਹਨਾਂ ਦੀ ਸੁਰ ਮਿਲਦੇ ਆ, ਤਾਂ ਪਿੱਛੋਂ ਪਤਾ ਨਹੀਂ ਕੀ ਕਰਨਗੇ ਇਹ।
ਰਾਜਾ ਬੜਿੰਗ ਦਾ ਬਿਆਨ ਆਇਆ, ਪਟਿਆਲੇ ਤੋਂ ਨਵਾਂ ਉਮੀਦਵਾਰ ਉਤਾਰਾਂਗੇ। ਕਿਆ ਮਤਲਬ ਨਵੇਂ ਉਮੀਦਵਾਰਾਂ ਦੇ ਵਿੱਚ ਜਾਂ ਕਿਆ ਥੋੜਾ?
ਜੋ ਮਰਜ਼ੀ ਉਤਾਰਨ, ਕਾਂਗਰਸ ਪਾਰਟੀ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਦੇਣ।
ਦੇਖੋ ਜੀ, ਸਾਡੇ ਮੈਂਬਰ ਆਫ ਪਾਰਲੀਮੈਂਟ ਆਨਰੇਬਲ ਮਹਾਰਾਣੀ ਪਰਨੀਤ ਕੌਰ ਜੀ ਅੱਜ ਕੁਲਾਰਾਂ ਪਿੰਡ 'ਚ ਪਹੁੰਚੇ ਨੇ, ਕਿਉਂਕਿ ਐਮਪੀ ਗ੍ਰਾਂਟ 'ਚ ਇਹਨਾਂ ਨੇ ਡਿਵੈਲਪਮੈਂਟ ਗ੍ਰਾਂਟ ਦੇ ਕਰਕੇ ਕਮਿਊਨਿਟੀ ਹਾਲ ਵਾਸਤੇ ਅੱਜ ਉਰੇ ਵਿਜ਼ਿਟ ਕਰਨ ਆਏ ਨੇ ਤੇ ਲੋਕਾਂ ਨੇ ਬੜੇ ਰਲ ਮਿਲ ਕਰਕੇ ਜੀ ਆਇਆਂ ਨੂੰ ਤੇ welcome ਸਵਾਗਤ ਕੀਤਾ ਹੈ।
ਕੀ ਕੀ ਸਮਾਗਮ ਹੈ ਅੱਗੇ, ਕੀ ਕੀ ਕਮਿਊਨਿਟੀ ਹਾਲ ਦਾ ਉਦਘਾਟਨ ਵੀ ਕਰਨਾ ਹੈ?
ਦੇਖੋ ਜੀ, ਅੱਜ ਹੁਣੀ ਕੁਲਾਰਾਂ ਪਹੁੰਚੇ ਨੇ, ਉਰੇ ਚੈੱਕ ਦੇ ਕੇ ਡਿਵੈਲਪਮੈਂਟ ਦੀ ਗੱਲ ਕਰਕੇ ਤੇ ਲੋਕਾਂ ਨੂੰ ਧੰਨਵਾਦ ਕਰਕੇ, ਕਿਉਂਕਿ ਲੋਕਾਂ ਨੇ ਵੀ ਬੜਾ ਐਪਰੀਸ਼ੀਏਟ ਕੀਤਾ ਕਿ ਚਲੋ ਵੀ ਸਾਡੀ ਕਮਿਊਨਿਟੀ ਹਾਲ ਵਾਸਤੇ ਗ੍ਰਾਂਟ ਦੇ ਗਏ ਨੇ। ਇਸ ਤੋਂ ਬਾਅਦ ਬਾਦਸ਼ਾਹਪੁਰ ਜਾਣਾ ਹੈ, ਬਾਦਸ਼ਾਹਪੁਰ ਤੋਂ ਬਾਅਦ ਇੱਕ ਹੋਰ ਕੰਡੋਲੈਂਸ ਸ਼ਡਿਊਲ ਹੈਗਾ ਹੈ। ਇਸ ਕਰਕੇ ਅਸੀਂ ਸਾਰੇ ਜੀ ਆਇਆਂ ਨੂੰ ਕਰਨ ਵਾਸਤੇ ਉਰੇ ਪਹੁੰਚੇ ਹੋਏ ਹਾਂ।
ਬਿਲਕੁਲ ਵਕਤ ਚੁੱਕਾ ਹੈ, ਮਤਲਬ ਮੰਨੀਏ ਲੋਕ ਸਭਾ ਚੋਣਾਂ ਦਾ ਬਿਲਕੁਲ।
ਦੇਖੋ ਜੀ, ਐਜ਼ ਅਰਲੀ ਐਜ਼ ਪੋਸੀਬਲ ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਦੀ ਨੋਟੀਫਿਕੇਸ਼ਨ ਆਉਣ ਵਾਲੀ ਹੈ, ਤਾਂ ਇਹ ਆਉਣ ਵਾਲੇ ਟਾਈਮ 'ਚ ਇਹ ਸਮਝੋ ਕਿ ਵੀ ਹਾਂ ਕਿ ਇਹ ਸ਼ੁਰੂਆਤ ਹੈ, ਇੱਕ ਸੁਨੇਹਾ, ਇੱਕ ਸ਼ੁਰੂਆਤ ਦੇ ਤੌਰ ਤੇ ਸਾਰੇ ਵਰਕਰ ਐਕਟਿਵ ਹੋ ਗਏ ਨੇ ਤੇ ਇਸੇ ਰੂਪ 'ਚ ਵੀ ਮਹਾਰਾਣੀ ਸਾਹਿਬ ਅੱਜ ਉਰੇ ਪਹੁੰਚੇ ਨੇ ਤੇ ਅਸੀਂ ਸਾਰੇ ਜੀ ਆਇਆਂ ਨੂੰ ਕਰ ਰਹੇ ਹਾਂ। ਹੁਣ ਤੁਸੀਂ ਮਹਾਰਾਣੀ ਸਾਹਿਬ ਦੇ ਵਿਊਜ਼ ਲਓਗੇ ਤਾਂ ਕਿ ਆਉਣ ਵਾਲੇ ਟਾਈਮ 'ਚ ਅਸੀਂ ਸਾਰੇ ਰਲ ਮਿਲ ਕਰਕੇ ਆਪਣੇ ਲੀਡਰ ਨੂੰ ਪ੍ਰਮੋਟ ਕਰੀਏ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.